ਪੰਦਰਾਂ ਮਾਡਲ ਕਾਰ ਦੇ ਦਾਂਗੇ ਤਿੰਨ ਲੱਖ ਅੱਸੀ ਹਜ਼ਾਰ ਦੀ, ਦੋ ਹਜ਼ਾਰ ਪੰਦਰਾਂ ਮਾਡਲ, ਪੰਜਾਹ ਹਜ਼ਾਰ ਚੱਲੀ, ਈਕੋ ਸਪੋਰਟ, ਦੋ ਹਜ਼ਾਰ ਸੋਲਾਂ, ਟਿਟਾਨੀਅਮ ਪਲੱਸ, ਸਭ ਤੋਂ ਐਂਡ ਟੌਪ ਮਾਡਲ ਜਿਹੜਾ ਆਂਦਾ ਉਹ ਵਾਲੀ ਹੈ।
ਹੂੰ, ਠੀਕ ਹੈ। ਇਕੋ ਸਪੋਰਟ ਆ ਗਈ। ਹੂੰ, ਠੀਕ ਹੈ।
ਪੰਜ ਤੋਂ ਸਾਢੇ ਪੰਜ ਲੱਖ ਦਾ ਲੋਨ ਹੋ ਜਾਏਗਾ, ਪਹਿਲੇ ਨਾਂ ਦੀ ਕਾਰ ਹੈ। Projector headlight, S X optional, push button start, Punjab number, ਦੋ ਹਜ਼ਾਰ ਉੱਨੀ ਮਾਡਲ ਹੈ, ਫਸਟ ਓਨਰ ਹੈ।
ਹੂੰ, ਠੀਕ। ਹੂੰ, ਠੀਕ ਹੈ।
ਕਾਰ ਚੱਲੀ ਹੋਈ ਹੈ ਓਰੀਜਨਲ ਇਕਿਆਸੀ ਤੋਂ ਬਿਆਸੀ ਹਜ਼ਾਰ ਕਿਲੋਮੀਟਰ। ਇੱਕ ਪੁਆਇੰਟ ਚਾਰ E ਪਲੱਸ ਹੈ, ਇੱਕ ਪੁਆਇੰਟ ਚਾਰ E plus, ਦੋ ਹਜ਼ਾਰ ਵੀਹ ਮਾਡਲ।
ਹੂੰ, ਠੀਕ ਹੈ।
ਵਰਨਾ ਪੰਜਾਬ ਨੰਬਰ ਇੱਕ ਪੁਆਇੰਟ ਛੇ ਦੇ ਵਿੱਚ ਪਹਿਲੇ ਨਾਂ ਦੀ ਕਾਰ, ਪੰਜਾਬ ਨੰਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਹਿਲੇ ਨਾਂ ਦੀ ਕਾਰ ਬਹੁਤ ਹੀ ਘੱਟ ਮਿਲੇਗੀ।
ਠੀਕ ਹੈ ਜੀ। ਹੂੰ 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 ਠੀਕ ਹੈ।
ਦੋ ਹਜ਼ਾਰ ਉੱਨੀ ਬਟਾ ਵੀਹ, ਪੰਜਾਬ ਨੰਬਰ ਹੈ, ਸੱਠ ਹਜ਼ਾਰ ਚੱਲੀ ਹੋਈ ਹੈ, ਸਾਰੀ ਓਰੀਜਨਲ ਹੈ।
ਹੂੰ, ਠੀਕ ਹੈ। ਹੂੰ ਹੂੰ
ਟਾਟਾ ਨੈਕਸਨ ਦੋ ਹਜ਼ਾਰ ਸਤਾਰਾਂ ਮਾਡਲ, ਇੱਕ ਪੁਆਇੰਟ ਛੇ S X optional, ਛੇ air bag, ਪੁਸ਼ ਬਟਨ ਸਟਾਰਟ.
ਹੂੰ, ਠੀਕ ਹੈ। ਹੂੰ। ਦੋਸਤੋ, ਕੀ ਹਾਲ ਚਾਲ ਆ? ਮੇਰਾ ਨਾਮ ਹੈ ਸੰਦੀਪ ਤੇ ਅੱਜ ਆਪਾਂ ਆ ਗਏ ਸੀਗੇ ਗੁਰੂ ਹਰਸਹਾਏ ਗੋਲੂ ਕਾ ਮੋੜ ਟੱਪ ਕੇ ਨਾ ਸ਼ੋਰੂਮ ਆਉਂਦਾ ਬਾਈ ਜੀ ਕਾਰ ਪੈਣਾ। ਇਹਨੂੰ ਤੁਸੀਂ ਅਕਸਰ ਹੀ ਦੇਖਦੇ ਹੋਗੇ ਫੇਸਬੁੱਕ ਤੇ, YouTube ਤੇ। ਕੱਲ੍ਹ ਨੂੰ ਕਾਰਾਂ ਵਿਖਾਵਾਂਗੇ ਆਪਾਂ। ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਮਸ਼ਹੂਰ ਆ ਰੇਟਾਂ ਕਰਕੇ, ਗੱਡੀਆਂ ਦਿੰਦੇ ਆ ਵਧੀਆ ਤੇ ਰੇਟ ਦਿੰਦੇ ਆ ਦੂਜਿਆਂ ਨੂੰ ਬਹੁਤ ਹੀ ਰੇਅਰ ਦੇ ਰੇਟ ਦਿੰਦੇ ਆ। ਤੁਹਾਨੂੰ ਆਪਾਂ ਕਾਰਾਂ ਵਿਖਾਵਾਂਗੇ, ਵਧੀਆ ਕਾਰਾਂ ਸਾਹਿਬ ਮੈਂ ਕਹੂੰਗਾ ਜੋ ਤੁਹਾਨੂੰ ਜੋ ਤਾਂ ਆਪਾਂ ਥੋੜਾ ਅੰਦਰੋਂ ਲਿਆ। ਸਟਾਕ ਇਹਨਾਂ ਕੋਲੇ ਬਹੁਤ ਹੁੰਦਾ ਇੱਥੇ। ਆ ਜਾਓ ਫਿਰ ਨਹੀਂ ਤਾਂ ਹੁਣ ਮੈਂ ਇੱਧਰ ਮੇਰੇ ਮਗਰ ਮਗਰ ਤੁਰਿਆ ਕਰਾਂ। ਕਾਫੀ ਵਧੀਆ ਕਾਰਾਂ ਜਿਵੇਂ ਤੁਸੀਂ ਆਹ ਵੇਖ ਰਹੇ ਹੋਗੇ, ਕਰੇਟਾ ਖੜੀ ਹੋਈ ਆ, ਆਈ ਟਵੰਟੀ ਆ, ਬਲੈਨੋ ਆ, ਡਿਜ਼ਾਇਰ ਸਵਿਫਟ ਆ ਗਈ। ਭਾਵੇਂ ਤਾਂ ਕਿਸੇ ਨੇ ਪੈਸੇ ਲਾਉਣੇ ਥੋੜੇ, ਭਾਵੇਂ ਕਿਸੇ ਨੇ ਪੈਸੇ ਲਾਉਣੇ ਜ਼ਿਆਦਾ, ਇੱਥੇ ਤੁਹਾਨੂੰ ਮਿਲੂਗੀ ਹਰੇਕ ਤਰ੍ਹਾਂ ਦੀ ਕਾਰ ਤੇ ਤੁਹਾਡਾ ਲੋਨ ਵੀ ਇੱਥੇ ਹੀ ਹੋ ਜਾਣਾ। ਤੇ ਹੁਣ ਆ ਜਾਓ, ਆਪਾਂ ਜਾ ਕੇ ਬਾਈ ਹਰਜਿੰਦਰ ਨਾਲ ਗੱਲਬਾਤ ਕਰਦੇ ਆਂ ਤੇ ਫਿਰ ਆਪਾਂ ਤੁਹਾਨੂੰ ਕੱਲੀ ਕੱਲੀ ਗੱਡੀ ਬਾਰੇ ਜਾਣਕਾਰੀ ਦੇਵਾਂਗੇ ਵੀ ਕੀ ਰੇਟ ਆ, ਲੋਨ ਵਗੈਰਾ ਇੱਥੇ ਹੋ ਜਾਂਦਾ। ਆ ਜਾਓ ਫਿਰ। ਲੈ ਦੋਸਤੋ, ਅੱਜ ਹੁਣ ਕਰਦੇ ਆਂ ਬਾਈ ਨਾਲ ਗੱਲਬਾਤ। ਹੋਰ ਹਰਜਿੰਦਰ ਬਾਈ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਸਰ, ਬਹੁਤ ਵਧੀਆ।
ਠੀਕ ਠਾਕ ਜੀ।
ਹਾਂਜੀ, ਬਹੁਤ ਵਧੀਆ।
ਤੇ ਮੈਂ ਕਾਰਾਂ ਵੇਖੀਆਂ ਵੀ ਕਾਰਾਂ ਆਪਣੇ ਕੋਲੇ ਬਹੁਤ ਸਾਫ਼ ਹੈ ਤੇ ਗੱਡੀਆਂ ਹਨਾ ਵੀ ਆਪਣੇ ਕੋਲੇ।
ਬਿਲਕੁਲ ਜੀ, ਸੌ ਕਾਰ ਦਾ ਸਟਾਕ ਅੱਜ ਤੁਹਾਨੂੰ ਦਿਖਾਵਾਂਗੇ ਤੇ ਕਾਰਾਂ ਦੀ ਗਾਰੰਟੀ ਵੀ ਦੇਵਾਂਗੇ, ਕਾਰਾਂ ਦੇ ਵਿੱਚ ਕੁਆਲਿਟੀ ਵੀ ਹੋਵੇਗੀ ਤੇ ਇਹ ਨਹੀਂ ਕਿ ਕਵਾਂਗੇ ਕੁਛ ਤੇ ਨਿਕਲੇਗਾ ਕੁਛ।
ਠੀਕ ਹੈ। ਹੂੰ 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 ਠੀਕ ਹੈ।
ਬਾਈ ਜੀ ਕਾਰ ਬਾਜ਼ਾਰ ਨਾਲ ਤੁਹਾਡੇ ਫੋਲੋਵਰ ਵੀ ਜੁੜੇ ਹੋਏ ਨੇ ਤੇ ਸਾਡੇ ਤਾਂ ਚਲੋ ਜਿਹੜੇ ਹੈਗੇ ਨੇ ਉਹ ਤਾਂ ਹੈਗੇ ਹੀ ਹੈਗੇ ਨੇ।
ਹੂੰ, ਬਿਲਕੁਲ। ਹੂੰ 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 ਹੂੰ
ਪੰਦਰਾਂ ਸਾਲ ਦਾ ਐਕਸਪੀਰੀਅੰਸ ਤੇ ਜਿਵੇਂ ਕਹਿੰਦੇ ਨੇ ਕੁਆਲਿਟੀ, ਇੱਕ ਇੱਕ ਰੁਪਈਏ ਦਾ ਮੁੱਲ ਉਹ ਮਿਲੇਗਾ ਬਾਈ ਜੀ ਕਾਰ ਬਾਜ਼ਾਰ ਤੋਂ।
ਬਿਲਕੁਲ ਬਿਲਕੁਲ। ਹੂੰ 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 ਠੀਕ ਹੈ ਜੀ। ਤੇ ਇੱਕ ਤੁਸੀਂ ਐਂ ਦੱਸੋ ਵੀ ਕਿਸੇ ਨੇ ਆਪਣੇ ਕੋਲੇ ਬਾਈ ਜੀ ਕਾਰ ਪੁਆਇੰਟ ਤੇ ਗੁਰੂ ਹਰਸਹਾਏ ਆਉਣਾ ਹੋਵੇ, ਜਿਹੜੀ ਆਪਣੀ ਲੋਕੇਸ਼ਨ ਆ ਉਹ ਦੱਸ ਦਿਓ ਕਿੱਥੇ ਰਹਿ ਜਾਂਦੀ ਹੈ।
ਤੋ ਹੂੰ ਹੂੰ ਲੋਕੇਸ਼ਨ ਹੈ ਜੀ ਮੇਨ ਫਿਰੋਜ਼ਪੁਰ ਟੂ ਫਾਜ਼ਿਲਕਾ ਰੋਡ ਦੇ ਬਿਲਕੁਲ ਵਿਚਕਾਰ ਗੋਲੂ ਕਾ ਮੋੜ, ਬਾਰਡਰ ਦੇ ਬਿਲਕੁਲ ਉੱਪਰ ਹੈ।
ਠੀਕ ਹੈ। ਹੂੰ ਹੂੰ ਹੂੰ
ਇਧਰੋਂ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਫਾਜ਼ਿਲਕਾ ਰੋਡ ਹੈ, ਅਬੋਹਰ ਵੱਲ ਜਾਂਦੇ ਆ, ਗੰਗਾ ਨਗਰ ਵਾਲਾ ਜਿਹੜਾ ਰੋਡ ਹੈ, ਬਿਲਕੁਲ ਵਿਚਕਾਰ ਹੀ ਕਹਿ ਲੈਂਦੇ ਆ ਗੋਲੂ ਕਾ ਮੋੜ।
ਹੂੰ ਹੂੰ
ਗੁਰੂ ਹਰਸਹਾਇ ਸ਼ਹਿਰ ਹੈ, ਸ਼ਹਿਰ ਤੋਂ ਪਹਿਲਾਂ ਥੋੜਾ ਜਿਹਾ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਣੇ ਲੋਨ ਦਾ ਪ੍ਰੋਸੈਸ ਕਿਵੇਂ, ਲੋਨ ਹੋ ਜਾਂਦਾ ਇੱਥੇ?
ਲੋਨ ਬਿਲਕੁਲ ਜੀ, ਨੱਬੇ ਪਰਸੈਂਟ ਫੰਡਿੰਗ ਹੋਵੇਗੀ। ਜਿਹੜੇ ਬੰਦੇ ਦੀ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਫੈਮਿਲੀ ਮੰਥਲੀ ਇਨਕਮ ਹੈ, ਉਸ ਤੇ ਨੱਬੇ ਪਰਸੈਂਟ ਫੰਡਿੰਗ ਹੋਊਗੀ।
ਓਕੇ। ਠੀਕ ਹੈ ਜੀ। ਲੈ ਵੀ ਦੋਸਤੋ, ਆਪਾਂ ਕੱਲੀ ਕੱਲੀ ਜਾਣਕਾਰੀ ਬਾਈ ਤੋਂ ਲੈ ਲਈ ਹੋਈ ਆ।
ਹਾਂਜੀ,
ਹੁਣ ਫਿਰ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਗੱਡੀਆਂ ਅੱਜ ਘੈਂਟ ਹੋਣਗੀਆਂ ਤਾਂ ਰੇਟ ਵੱਖਰੇ ਹੋਣਗੇ, ਕਿਉਂਕਿ ਰੇਟਾਂ ਦਾ ਇੱਥੇ ਬਹੁਤ ਜ਼ਿਆਦਾ ਫਰਕ ਆ ਆਮ ਸ਼ੋਰੂਮ ਨਾਲੋਂ। ਇੱਥੇ ਆਉਂਦਾ ਤੁਹਾਡਾ ਇਹੀ ਫਾਇਦਾ ਬਾਈ ਜੀ ਕਾਰ ਪੁਆਇੰਟ ਤੇ ਗੁਰੂ ਹਰਸਹਾਏ।
ਇੱਕ ਨਾ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੇ ਆ, ਸਾਡੇ ਕੋਲ ਇਧਰੋਂ ਸ਼ਾਹਕੋਟ ਜਲੰਧਰ ਤੋਂ ਕਸਟਮਰ ਆਉਂਦੇ ਆ, ਬਟਾਲਾ ਸਾਈਡ ਤੇ, ਬਿਆਸ ਸਾਈਡ ਤੋਂ ਤੇ ਜਾਂ ਪਟਿਆਲਾ ਸਾਈਡ ਤੋਂ।
ਹੂੰ ਹੂੰ
ਉਹ ਕੀ ਹੁੰਦਾ ਹੈ, ਉਧਰ ਜ਼ਿਆਦਾ ਪੰਜਾਬ ਨੰਬਰ ਕਾਰਾਂ ਵਿਕਦੀਆਂ, ਦਿੱਲੀ ਨੰਬਰ ਕਾਰਾਂ ਬਹੁਤ ਘੱਟ ਵਿਕਦੀਆਂ, ਹੁਣ ਵਿਕਣ ਲੱਗੀਆਂ ਨੇ।
ਠੀਕ ਹੈ।
ਤੇ ਕੀ ਹੁੰਦਾ ਹੈ, ਉੱਥੇ ਕਾਰ ਦੇ ਤਾਂ ਸਾਡੇ ਕਾਰ ਦੇ ਰੇਟ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਤੇ ਲੋਕ ਜਿਵੇਂ ਕਹਿੰਦੇ ਨੇ, ਇੱਕ ਅਨਪੜ੍ਹਤਾ ਕਹਿ ਲਓ ਜਾਂ ਅਫਵਾਹ ਕਹਿ ਲਓ, ਵੀ ਅਫਵਾਹ ਫੈਲੀ ਹੁੰਦੀ ਹੈ ਜੀ, ਨੰਬਰ ਕੱਟ ਕੇ ਲੱਗਿਆ ਹੋਇਆ ਜੀ, ਦਿੱਲੀ ਨੰਬਰ ਤੋਂ ਕੱਟ ਕੇ ਲੱਭਿਆ ਜੀ, ਕਾਰ ਗਲਤ ਹੁੰਦੀ ਹੈ।
ਹੂੰ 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 ਬਿਲਕੁਲ।
ਐਦਾਂ ਦਾ ਕੁਝ ਨਹੀਂ ਹੁੰਦਾ ਜੀ। ਦਿੱਲੀ ਦੇ ਵਿੱਚ ਜਦੋਂ ਕਾਰਾਂ ਬੰਦ ਹੁੰਦੀਆਂ ਨੇ, ਉਹ ਕਾਰਾਂ ਅਦਰ ਸਟੇਟ ਕੋਲ ਜਾਂਦੀਆਂ। ਕੇਰਲਾ ਦੇ ਵਿੱਚ ਭਰਮਾਰ ਹੈ, ਜਾਓ ਅੱਜ ਦੀ ਡੇਟ ਦੇ ਵਿੱਚ ਕੇਰਲਾ ਜਿੰਨਾ ਕਾਰ ਖਰੀਦ ਜਾ ਰਹੀ ਹੈ ਦਿੱਲੀ ਤੋਂ, ਕੇਰਲਾ ਦੇ ਵਿੱਚ ਉੱਥੇ ਦੋ ਢਾਈ ਲੱਖ ਦੇ ਮਾਰਜਨ ਨਾਲ ਜਾਂਦੀ ਹੈ, ਪਰ ਇੱਥੇ ਪੱਚੀ ਤੀਹ ਹਜ਼ਾਰ ਦੇ ਮਾਰਜਨ ਨਾਲ ਅਸੀਂ ਕਾਰ ਵੇਚ ਰਹੇ ਹਾਂ।
ਹੂੰ ਬਿਲਕੁਲ। ਹੂੰ ਹੂੰ
ਕੋਈ ਜ਼ਿਆਦਾ ਕਮਾਈ ਨਹੀਂ ਕਰ ਰਹੇ, ਲੱਖ ਰੁਪਏ ਕਾਰ ਪਿੱਛੋਂ ਨਹੀਂ ਲੈ ਰਹੇ ਹਾਂ।
ਠੀਕ ਹੈ। ਹੂੰ ਹੂੰ
ਹੁਣ ਦੂਜੇ ਪਾਸੇ ਆ ਜਾਂਦੇ ਹਾਂ ਆਪਾਂ, ਕੀ ਕਹਿੰਦੇ ਆ ਵੀ ਕਹਿ ਦਿੰਦੇ ਆ ਜੀ ਇਹ ਲੱਖ ਲੱਖ ਕਮਾ ਲੈਂਦੇ ਆ, ਤੀਹ ਪੈਂਤੀ ਹਜ਼ਾਰ ਤਾਂ ਗੱਲਾਂ ਹੀ ਨੇ। ਦੇਖੋ, ਇੱਕ ਇਹਦੇ ਵਿੱਚ ਵੀ ਖਾਸੀਅਤ ਹੈਗੀ ਹੈ, ਇੱਕ ਜਿਵੇਂ ਕਹਿੰਦੇ ਨੇ ਸੀਕ੍ਰੇਟ ਹੈ।
ਹੂੰ ਹੂੰ ਹੂੰ
ਜਿੱਦਾਂ ਹੁਣ ਮੰਨ ਕੇ ਚੱਲੋ ਆਹ ਸਿਆਜ ਹੈ, ਇਹ ਸਿਆਜ ਹੈ ਜੀ ਦੋ ਹਜ਼ਾਰ ਸਤਾਰਾਂ ਮਾਡਲ।
ਹੂੰ ਠੀਕ ਹੈ। ਹੂੰ ਹੂੰ
ਇਹ ਸਾਡੀ ਪਰਚੇਜ ਕੀਤੀ ਹੋਈ ਹੈ ਦਿੱਲੀ ਦੇ ਵਿੱਚੋਂ ਸਤਾਰਾਂ ਮਾਡਲ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ।
ਠੀਕ ਹੈ।
ਫਸਟ ਓਨਰ ਕਾਰ ਹੈ। ਦਿੱਲੀ ਦੇ ਵਿੱਚੋਂ ਸਤਾਰਾਂ ਮਾਡਲ ਤਿੰਨ ਲੱਖ ਦੀ ਵੀ ਮਿਲਦੀ ਹੈ, ਢਾਈ ਲੱਖ ਦੀ ਵੀ ਮਿਲਦੀ ਹੈ, ਸਾਢੇ ਤਿੰਨ ਲੱਖ ਦੀ ਵੀ ਮਿਲਦੀ ਹੈ, ਪੌਣੇ ਚਾਰ ਲੱਖ ਰੁਪਏ ਦੀ ਵੀ ਮਿਲਦੀ ਹੈ।
ਹੂੰ ਹੂੰ ਹੂੰ
ਪਰ ਗੱਲ ਕਰਦੇ ਆਂ ਬਾਜ਼ਾਰ ਨਾਲੋਂ ਕਿੰਨੀ ਮਹਿੰਗੀ ਚੱਕ ਲਈ, ਲੱਖ ਰੁਪਏ ਮਹਿੰਗੀ ਕਾਰ ਚੱਕੀ ਹੈ। ਮੈਨੂੰ ਆਪਦੇ ਕਸਟਮਰ ਦਾ ਫਿਕਰ ਹੈ ਜੀ।
ਹੂੰ
ਮੰਨ ਕੇ ਚੱਲੋ ਸਾਡਾ ਨੈਟਵਰਕ ਅੱਜ ਸਾਡੇ ਕੋਲ ਅਠਾਰਾਂ ਹਜ਼ਾਰ ਕਸਟਮਰ ਜੁੜਿਆ ਹੋਇਆ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ।
ਹੂੰ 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 ਹੂੰ
ਤੇ ਮੁੱਦਾ ਕੀ ਹੈ, ਸਾਨੂੰ ਆਪਦੇ ਗਾਹਕ ਦਾ ਫਿਕਰ ਹੁੰਦਾ। ਅਗਲਾ ਬੰਦਾ ਸਾਨੂੰ ਪੈਸੇ ਦਿੰਦਾ ਤੇ ਅਸੀਂ ਉਹਨਾਂ ਦੇ ਪੈਸਿਆਂ ਦਾ ਮੁੱਲ ਪਾਉਂਦੇ ਆ। ਬੰਦਾ ਪੰਜ ਸਾਲ ਵੀ ਕਾਰ ਚਲਾਵੇ ਤੇ ਸਾਡੇ ਨਾਲ ਜੁੜਿਆ ਰਹੇਗਾ।
ਹੂੰ
ਕਾਰਾਂ ਦੀ ਗੱਲ ਕਰਦੇ ਆ,
ਹੂੰ ਹੂੰ ਆਹ ਆਪਣੀ ਕਾਰ ਆ ਗਈ ਆਈ ਟਵੰਟੀ ਪੰਜਾਬ ਨੰਬਰ ਦੀ। ਬਾਕੀ ਆਪਾਂ ਲੈਣੇ ਆ ਹਰਜਿੰਦਰ ਬਾਈ ਤੋਂ ਜਾਣਕਾਰੀ।
ਆਈ ਟਵੰਟੀ ਆਸਤਾ ਚਾਬੀ ਸਟਾਰਟ, ਇੱਕ ਪੁਸ਼ ਬਟਨ ਸਟਾਰਟ ਆਂਦੀ ਹੈ ਤੇ ਇੱਕ ਆਂਦੀ ਹੈ ਆਪਣੇ ਚਾਬੀ ਸਟਾਰਟ ਆਸਤਾ ਦੇ ਵਿੱਚ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ
ਜਿਹੜੀ ਚਾਬੀ ਸਟਾਰਟ ਹੈ, ਇਸ ਦੇ ਵਿੱਚ ਹੁਣ ਬਲੈਕ ਅਲੋਏ ਵੀਲ ਆ ਗਿਆ ਸੀਗੇ।
ਹੂੰ ਠੀਕ ਹੈ।
ਆ ਤਾਂ ਆਸਤਾ ਪੁਸ਼ ਬਟਨ ਸਟਾਰਟ ਦੇ ਵਿੱਚ ਵੀ ਬਲੈਕ ਅਲੋਏ ਵੀਲ ਸੀਗੇ, ਪਰ ਅਠਾਰਾਂ ਦੇ ਵਿੱਚ ਇਹਦੇ ਵਿੱਚ ਕੁਝ ਚੇਂਜਸ ਆਏ ਨੇ, ਸ਼ੀਟ ਕਵਰ ਦੇ, ਅਗਲੇ ਡੈਸ਼ਬੋਰਡ ਦੇ, ਸਟੀਰੀਓ ਸਿਸਟਮ ਦੇ ਤੇ ਅਲੋਏ ਵੀਲ ਜਿਹੜੇ ਬਲੈਕ ਆਏ ਸੀਗੇ।
ਹੂੰ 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 ਠੀਕ ਹੈ। ਹੂੰ
ਇਹ ਉਹ ਵਾਲਾ ਮਾਡਲ ਹੈ ਦੋ ਹਜ਼ਾਰ ਅਠਾਰਾਂ ਆਸਤਾ ਆਪਸ਼ਨਲ ਨਾ ਸਿੰਪਲ ਆਸਤਾ ਚਾਬੀ ਸਟਾਰਟ,
ਠੀਕ ਹੈ। ਹੂੰ ਰੇਟ ਵਗੈਰਾ?
ਛੇ ਲੱਖ ਵੀਹ ਹਜ਼ਾਰ ਰੁਪਏ ਦੀ, ਪੰਜ ਤੋਂ ਸਾਢੇ ਪੰਜ ਲੱਖ ਦਾ ਲੋਨ ਹੋ ਜਾਏਗਾ। ਪਹਿਲੇ ਨਾਂ ਦੀ ਕਾਰ ਹੈ, ਲੱਖ ਚੱਲੀ ਹੋਈ ਹੈ।
ਲੈ ਵੀ ਦੋਸਤੋ, ਆ ਜਾਓ ਤੇ ਲੈ ਜਾਓ। ਉਸ ਤੋਂ ਬਾਅਦ ਫਿਰ ਆਪਣੀ ਆ ਗਈ ਆ ਕਰੇਟਾ।
ਕਰੇਟਾ ਦੋ ਹਜ਼ਾਰ ਵੀਹ ਮਾਡਲ, ਵੀਹ ਮਾਡਲ ਹੈ, ਕਾਰ ਚੱਲੀ ਹੋਈ ਹੈ ਪੰਜਾਹ ਹਜ਼ਾਰ ਕਿਲੋਮੀਟਰ।
ਹੂੰ ਹੂੰ ਠੀਕ ਹੈ।
ਇਹ ਇੱਕ ਪੁਆਇੰਟ ਚਾਰ E ਪਲੱਸ ਹੈ, ਇੱਕ ਪੁਆਇੰਟ ਚਾਰ E plus ਦੋ ਹਜ਼ਾਰ ਵੀਹ ਮਾਡਲ।
ਹੂੰ ਠੀਕ ਹੈ। ਹੂੰ
ਕਾਰ ਦੇ ਦਾਂਗੇ ਅੱਠ ਲੱਖ ਰੁਪਏ ਦੀ। ਫਸਟ ਓਨਰ ਹੈ, ਮਾਡਲ ਵੀਹ ਹੈ ਤੇ ਕਾਰ ਪੰਜਾਹ ਹਜ਼ਾਰ ਦੇ ਚੱਲੀ, ਬਾਡੀ ਸਾਰੀ ਓਰੀਜਨਲ ਪਈ ਹੋਈ ਹੈ।
ਠੀਕ ਹੈ। ਹੂੰ ਹੂੰ ਲੈ
ਸਾਰੀ ਓਰੀਜਨਲ ਦਾ ਮਤਲਬ ਬਿਲਕੁਲ ਸਾਰੀ ਓਰੀਜਨਲ।
ਠੀਕ ਹੈ।
ਸੱਤ ਤੋਂ ਸਾਢੇ ਸੱਤ ਲੱਖ ਰੁਪਏ ਦਾ ਲੋਨ ਹੋ ਜਾਊਗਾ ਇਸ।
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਆਪਣੀ ਆਹ ਕਰੇਟਾ ਆ ਗਈ।
ਇਹ ਹੈਗੀ ਜੀ ਦੋ ਹਜ਼ਾਰ ਸਤਾਰਾਂ ਮਾਡਲ, ਇੱਕ ਪੁਆਇੰਟ ਛੇ S X optional, ਛੇ air bag, push button start, S X optional, ਇਸ ਦੇ ਵਿੱਚ ਪ੍ਰੋਜੈਕਟਰ ਲਾਈਟ, ਕਰੂਜ਼ ਕੰਟਰੋਲ ਤੇ ਜਿਵੇਂ ਕਹਿੰਦੇ ਨੇ ਫਰੰਟ ਦੇ ਵਿੱਚ ਨਵੀਂ ਗ੍ਰਿਲ ਜਾਲੀ,
ਹੂੰ ਠੀਕ ਹੈ। ਹੂੰ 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 ਠੀਕ ਹੈ। ਹੂੰ
ਫਰੰਟ ਬੋਨਟ ਖੁੱਲੇ ਦੀ ਫੁੱਲ ਗਾਰੰਟੀ ਤੇ ਜਿਵੇਂ ਕਹਿੰਦੇ ਨੇ ਇੰਜਨ ਖੁੱਲੇ ਦੀ ਫੁੱਲ ਗਾਰੰਟੀ, ਸੱਤਰ ਹਜ਼ਾਰ ਚੱਲੀ ਹੋਈ ਹੈ।
ਠੀਕ ਹੈ। ਹੂੰ ਠੀਕ ਹੈ ਜੀ।
ਇਹ ਕਾਰ ਮਿਲੂਗੀ ਭਾਜੀ ਤੁਹਾਨੂੰ ਐਨ ਓ ਸੀ ਦੇ ਨਾਲ ਸੱਤ ਲੱਖ ਪੰਜਾਹ ਹਜ਼ਾਰ ਦੀ, S X optional, ਛੇ air bag, push button start, ਦੋ ਹਜ਼ਾਰ ਸਤਾਰਾਂ ਮਾਡਲ, ਸੱਤ ਲੱਖ ਸਾਢੇ ਛੇ ਲੱਖ ਰੁਪਏ ਦਾ ਇਸ ਤੇ ਲੋਨ ਹੋ ਜਾਊਗਾ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਨੰਬਰ ਹਰਿਆਣਾ ਹੈ, ਹਰਿਆਣੇ ਵਾਲੇ ਵੀਰਾਂ ਦੇ ਗੱਡੀ ਨਾਂ ਕਰਾ ਦਾਂਗੇ ਸਾਢੇ ਸੱਤ ਲੱਖ ਰੁਪਏ ਦੇ ਵਿੱਚ, ਹਰਿਆਣੇ ਦੇ ਵਿੱਚ ਇਦਾਂ ਹੀ ਕਾਰ ਦੇ ਦਾਂਗੇ।
ਹੂੰ ਹੂੰ ਠੀਕ ਹੈ ਜੀ।
ਮਤਲਬ ਇਹ ਹੈ ਕਿ ਪੰਜ ਹਜ਼ਾਰ ਦਾ ਖਰਚਾ ਨਾਮ ਕਰਾਉਣ ਦਾ ਹਰਿਆਣੇ ਦੇ ਵਿੱਚ, S X optional, ਛੇ ਏਅਰ ਬੈਗ, ਸੱਤਰ ਹਜ਼ਾਰ ਚੱਲੀ, ਸਾਰੀ ਓਰੀਜਨਲ, ਉਦਾਂ ਹੀ ਨਾਮ ਕਰਾ ਦਾਂਗੇ ਤੁਹਾਡੇ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਇਹ ਵਾਲੀ ਸਤਾਰਾਂ ਮਾਡਲ ਕਰੇਟਾ
ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਹ ਤੁਸੀਂ ਵੇਖੋ, ਪਿਆਰਾ ਜਿਹਾ ਕਲਰ ਹੈ ਯਾਰ, ਬੜੀ ਸਾਫ਼ ਪਈ ਹੈ ਬਰੀਜ਼ਾ।
ਦੋ ਹਜ਼ਾਰ ਉੱਨੀ ਮਾਡਲ ਹੈ, ਫਸਟ ਓਨਰ ਹੈ, ਕਾਰ ਚੱਲੀ ਹੋਈ ਹੈ ਓਰੀਜਨਲ ਇਕਿਆਸੀ ਤੋਂ ਬਿਆਸੀ ਹਜ਼ਾਰ ਕਿਲੋਮੀਟਰ, ਬਿਆਸੀ ਹਜ਼ਾਰ ਚੱਲੀ ਹੋਈ ਹੈ, ਫਸਟ ਓਨਰ ਹੈ, ਵੀ ਡੀ ਆਈ ਹੈ, ਅਲੋਏ ਵੀਲ Z D I ਵਾਲੇ ਲੱਗੇ ਹੋਏ ਨੇ,
ਹੂੰ ਠੀਕ ਹੈ। ਠੀਕ ਹੈ ਜੀ। ਹੂੰ ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਲੈ ਦੋਸਤੋ, ਆਹ ਤੁਸੀਂ ਚੈੱਕ ਕਰੋ ਇਹਦਾ।
ਪੱਟੀ ਫੁੱਟੀ ਸਭ ਕੁਝ ਨਾਲ ਦਾ, ਬੋਨਟ ਨਾਲ ਦਾ, ਨਾ ਹੀ ਕੋਈ ਬੋਨਟ ਦੀ ਸੀਲ ਫਟੀ ਹੋਈ ਹੈ ਤੇ ਨਾ ਹੀ ਜਿਵੇਂ ਕਹਿੰਦੇ ਨੇ ਕੋਈ ਵਾਇਰਿੰਗ ਖੁੱਲੀ ਹੋਈ ਹੈ।
ਹੂੰ ਹੂੰ
ਛੇ ਲੱਖ ਪੰਜਾਹ ਹਜ਼ਾਰ ਦੀ, ਉੱਨੀ ਮਾਡਲ, ਫਸਟ ਓਨਰ, ਛੇ ਲੱਖ ਦੇ ਆਸ-ਪਾਸ ਇਸ ਤੇ ਲੋਨ ਹੋ ਜਾਊਗਾ ਤੇ ਕਾਰ ਹੈਗੀ ਹੈ ਸੀਲਡ ਸਾਰੀ, ਇੱਕ ਸਾਰ ਸਾਰੀ ਗੱਡੀ ਦੇ ਵਿੱਚੋਂ ਦੋ ਢਾਈ ਪੀਸ ਟੱਚਿੰਗ ਨੇ, ਬਾਕੀ ਸਾਰੀ ਓਰੀਜਨਲ ਹੈ।
ਠੀਕ ਹੈ। ਹੂੰ ਠੀਕ ਹੈ। ਹੂੰ ਹੂੰ ਠੀਕ ਆ। ਓਕੇ ਜੀ। ਲੈ ਦੋਸਤੋ।
ਟਾਟਾ ਦੀ ਨੈਕਸਨ
ਹੂੰ
ਦੋ ਹਜ਼ਾਰ ਉੱਨੀ ਬਟਾ ਵੀਹ, ਪੰਜਾਬ ਨੰਬਰ ਹੈ, ਸੱਠ ਹਜ਼ਾਰ ਚੱਲੀ ਹੋਈ ਹੈ, ਸਾਰੀ ਓਰੀਜਨਲ ਹੈ।
ਹੂੰ ਠੀਕ ਹੈ। ਹੂੰ ਹੂੰ
ਟਾਟਾ ਨੈਕਸਨ ਜਿਹੜੀ ਇਹ ਵਾਲੀ ਕਾਰ ਆਈ ਸੀ ਟਾਟਾ ਦੀ, ਪੂਰੀ ਦਮਦਾਰ, ਪਾਵਰਫੁਲ, ਹਰੇਕ ਪਾਸੋਂ ਵਾਰੰਟੀ ਗਰੰਟੀ ਸਭ ਕੁਝ ਮਿਲੇਗਾ।
ਹੂੰ ਹੂੰ ਹੂੰ
ਛੇ ਲੱਖ ਤੋਂ ਥੱਲੇ ਕਾਰ ਹੈ, ਛੇ ਲੱਖ ਦਾ ਇਸ ਤੇ ਲੋਨ ਹੋ ਜਾਏਗਾ।
ਹੂੰ
ਮਤਲਬ ਇਹ ਬਾਰਾਂ ਲੱਖ ਤੇ ਕੁਛ ਹਜ਼ਾਰ ਦੀ ਨਵੀਂ ਹੈ, ਫੁੱਲ ਲੋਨ ਹੀ ਹੋ ਜਾਏਗਾ ਇਸ ਕਾਰ ਤੇ।
ਠੀਕ ਹੈ।
ਤੁਹਾਨੂੰ ਕਰਮਾਂ ਵਾਲੀ ਇਹ ਕਈ ਸਾਲ ਨਹੀਂ ਵੇਖਣ ਦੀ ਲੋੜ, ਜਿੰਨੇ ਸਾਲ ਮਰਜ਼ੀ ਚਲਾਈ ਜੋ।
ਹੂੰ ਹੂੰ ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਟਾਟਾ ਨੇ ਇੰਜਣ ਦੇ ਵਿੱਚ ਵੀ ਇੰਪਰੂਵਮੈਂਟ ਕਰਤੀ ਹੋਈ ਹੈ ਵੀ ਮਤਲਬ ਕੱਲ੍ਹ ਨੂੰ, ਪਹਿਲੇ ਜਦੋਂ ਟਾਟਾ ਦੀ ਗੱਡੀਆਂ ਆਉਂਦੀਆਂ ਸੀ, ਇੰਜਣ ਖੁੱਲ੍ਹਦੇ ਸੀ ਤੇ ਕੋਈ ਦਿੱਕਤ ਆਉਂਦੀ ਸੀਗੀ, ਪਰ ਇਹਦੇ ਵਿੱਚ ਹੁਣ ਐਸਾ ਕੁਝ ਨਹੀਂ ਹੈਗਾ।
ਹੂੰ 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 ਠੀਕ ਹੈ।
ਹੁਣ ਟਾਟਾ ਦੀ ਗੱਡੀਆਂ ਜਿਹੜੀਆਂ ਨਵੀਂ ਤਕਨੀਕ ਦੇ ਵਿੱਚ ਆਉਂਦੀਆਂ ਪਈਆਂ, ਬਹੁਤ ਦਮਦਾਰ ਨੇ।
ਹੂੰ ਠੀਕ ਹੈ।
ਛੇ ਲੱਖ ਰੁਪਏ ਦੀ ਕਾਰ ਹੈ ਤੇ ਛੇ ਲੱਖ ਦਾ ਹੀ ਲੋਨ ਹੋ ਜਾਏਗਾ।
ਹੂੰ ਲਓ ਜੀ, ਉਸ ਤੋਂ ਬਾਅਦ ਫਿਰ ਆ ਜਾਂਦਾ ਸਵਿਫਟ।
ਇਹ ਹੈਗੀ ਹੈ ਜੀ ਸਵਿਫਟ ਪੰਦਰਾਂ ਮਾਡਲ, ਕਾਰ ਦੇ ਦਾਂਗੇ ਤਿੰਨ ਲੱਖ ਅੱਸੀ ਹਜ਼ਾਰ ਦੀ, ਦੋ ਹਜ਼ਾਰ ਪੰਦਰਾਂ ਮਾਡਲ, ਸੈਕਿੰਡ ਓਨਰ।
ਹੂੰ ਠੀਕ ਹੈ। ਠੀਕ ਹੈ।
ਕੋਈ ਵੀ ਵੀਰ ਆਵੇ, ਸਾਢੇ ਤਿੰਨ ਲੱਖ ਦਾ ਇਸ ਤੇ ਲੋਨ ਕਰਾ ਦਾਂਗੇ।
ਹੂੰ ਲਓ ਜੀ।
ਡਾਊਨ ਪੇਮੈਂਟ ਬਣੇਗੀ ਸੱਠ, ਸੱਤਰ, ਅੱਸੀ ਹਜ਼ਾਰ।
ਹੂੰ ਠੀਕ ਦੋਸਤੋ, ਆਹ ਆਪਾਂ ਲੈ ਕੇ ਆ ਗਏ ਹਾਂ ਵਰਨਾ, ਬੜੀ ਘੈਂਟ ਕਾਰ ਆ ਤੇ ਆਇਓ ਤੁਹਾਨੂੰ ਦਿੰਦੇ ਹਾਂ ਬਾਕੀ ਜਾਣਕਾਰੀ ਆਪਾਂ ਇਹਦੇ ਬਾਰੇ।
ਵਰਨਾ ਪੰਜਾਬ ਨੰਬਰ ਇੱਕ ਪੁਆਇੰਟ ਛੇ ਦੇ ਵਿੱਚ ਪਹਿਲੇ ਨਾਂ ਦੀ ਕਾਰ, ਪੰਜਾਬ ਨੰਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਹਿਲੇ ਨਾਂ ਦੀ ਕਾਰ ਬਹੁਤ ਹੀ ਘੱਟ ਮਿਲੇਗੀ।
ਠੀਕ ਹੈ ਜੀ। ਹੂੰ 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 ਠੀਕ ਹੈ। ਹੂੰ ਹੂੰ
ਤੇ ਇੱਧਰ ਫਸਟ ਓਨਰ ਵਰਨਾ ਖੜੀ ਹੈ ਤੇ ਵਰਨਾ ਦੇ ਵਿੱਚ ਕੁਆਲਿਟੀ ਵੀ ਖੜੀ ਹੈ, ਪੇਂਟ ਵੀ ਅੱਸੀ ਤੋਂ ਪਚਾਸੀ ਪਰਸੈਂਟ ਓਰੀਜਨਲ ਹੈ।
ਠੀਕ ਹੈ। ਹੂੰ ਲੈ ਹੂੰ ਹੂੰ
ਇੱਕ ਇੱਕ ਬੋਨਟ ਖੁੱਲੇ ਦੀ, ਇੰਜਨ ਖੁੱਲੇ ਦੀ ਫੁੱਲ ਗਾਰੰਟੀ ਹੋਵੇਗੀ।
ਠੀਕ ਹੈ।
ਪੰਜਾਬ ਨੰਬਰ ਹੈ, ਪੰਦਰਾਂ ਮਾਡਲ ਹੈ, ਇੱਕ ਪੁਆਇੰਟ ਛੇ ਐਸ ਐਕਸ ਮਾਡਲ ਹੈ, ਚਾਬੀ ਸਟਾਰਟ ਹੈ।
ਹੂੰ ਹੂੰ ਠੀਕ ਹੈ। ਹੂੰ
ਬਾਜ਼ਾਰ ਦੇ ਵਿੱਚ ਇਹ ਵਰਨਾ ਲੈਣ ਜਾਓਗੇ, ਪੰਦਰਾਂ ਮਾਡਲ ਫਸਟ ਓਨਰ ਛੇ ਲੱਖ ਤੋਂ ਘੱਟ ਨਹੀਂ ਦਊਗਾ। ਤੇ ਇਸ ਕਾਰ ਦਾ ਬਿਨਾ ਪ੍ਰੋਜੈਕਟਰ ਲਾਈਟ ਤੋਂ ਇਸ ਕਾਰ ਦੀ ਮੰਗ ਵੀ ਪੂਰੀ ਹੈ।
ਹੂੰ ਤੇ ਆਪਣੇ ਕੋਲੇ ਫਿਰ? ਹੂੰ ਹੂੰ
ਜਿਸ ਨੇ ਇਹ ਵਰਨਾ ਲੈਣੀ ਹੈ, ਉਸ ਨੇ ਇਹ ਹੀ ਲੈਣੀ ਹੈ। ਮਾਡਲ ਪੰਦਰਾਂ, ਫਸਟ ਓਨਰ ਹੈ, ਲੱਖ ਚੱਲੀ ਹੋਈ ਹੈ।
ਹੂੰ ਠੀਕ ਹੈ।
ਪੰਜ ਲੱਖ ਰੁਪਏ ਦੀ ਕਾਰ ਦੇ ਦਾਂਗੇ, ਸਿਰਫ ਪੰਜ ਲੱਖ ਰੁਪਏ ਦੀ, ਦੋ ਹਜ਼ਾਰ ਪੰਦਰਾਂ model, first owner, Punjab number.
ਲੈ ਵੀ ਦੋਸਤੋ। ਹੂੰ ਹੂੰ ਠੀਕ ਹੈ ਜੀ।
ਉਸ ਤੋਂ ਬਾਅਦ ਪੰਜਾਹ ਹਜ਼ਾਰ ਚੱਲੀ ਈਕੋ ਸਪੋਰਟ ਦੋ ਹਜ਼ਾਰ ਸੋਲਾਂ, ਟਿਟਾਨੀਅਮ ਪਲੱਸ, ਸਭ ਤੋਂ ਐਂਡ ਟੌਪ ਮਾਡਲ ਜਿਹੜਾ ਆਂਦਾ ਉਹ ਵਾਲੀ ਹੈ।
ਇਕੋ ਸਪੋਰਟ ਆ ਗਈ ਹੈ। ਹੂੰ ਠੀਕ ਹੈ।
ਦੋ ਹਜ਼ਾਰ ਸੋਲਾਂ, titanium plus, push button start.
ਹੂੰ ਹੂੰ
ਇੱਧਰ ਦੇਖੋ, ਸਿਰਫ ਪੰਜਾਹ ਹਜ਼ਾਰ ਚੱਲੀ ਹੋਈ। ਪੰਜਾਹ ਹਜ਼ਾਰ ਦਾ ਮਤਲਬ ਪੰਜਾਹ ਹਜ਼ਾਰ ਹੀ ਚੱਲੀ ਹੋਈ ਹੈ।
ਹੂੰ ਬਿਲਕੁਲ।
Titanium plus, push button start, company alloy wheel.
ਹੂੰ ਹੂੰ ਠੀਕ ਹੈ।
ਦੇਖੋ, ਸਾਰੀ ਓਰੀਜਨਲ, ਹਜੇ ਜਿਵੇਂ ਕਹਿੰਦੇ ਨੇ ਸ਼ੀਟਾਂ ਤੋਂ ਕਾਗਜ਼ ਨਹੀਂ ਉਤਰੇ, ਇੰਨੀ ਨਵੀਂ ਕਾਰ ਹੈ।
ਹੂੰ ਠੀਕ ਹੈ। ਹੂੰ ਹੂੰ
ਫੋਰਡ ਇਕੋ ਸਪੋਰਟ ਦੋ ਹਜ਼ਾਰ ਸੋਲਾਂ ਮਾਡਲ, ਪੰਜਾਹ ਹਜ਼ਾਰ ਚੱਲੀ, ਫਸਟ ਓਨਰ, Ford EcoSport titanium plus, push button start, ਪੰਜਾਹ ਹਜ਼ਾਰ ਚੱਲੀ, ਸਾਰੀ ਓਰੀਜਨਲ।
ਹੂੰ ਠੀਕ ਹੈ। ਹੂੰ
ਕੁਆਲਿਟੀ ਲੈਣੀ ਹੈ, ਅੱਖਾਂ ਬੰਦ ਕਰਕੇ ਆ ਜਾਓ, ਖੜੀ ਹੈ ਆਪਣੇ ਕੋਲ ਕੁਆਲਿਟੀ।
ਲੈ ਵੀ ਦੋਸਤੋ ਵੀ
ਉਸ ਤੋਂ ਬਾਅਦ ਇੱਧਰ ਆ ਜਾਓ, ਕਰੇਟਾ ਐਸ ਹੈ, ਇਹ ਚਾਰ ਲੱਖ ਰੁਪਏ ਦੀ ਡਿਮਾਂਡ, ਸਵਾ ਚਾਰ ਲੱਖ ਰੁਪਏ, ਦਿਆਂਗੇ ਚਾਰ ਲੱਖ ਰੁਪਏ।
ਬਾਈ, ਰੇਟ ਕਿੰਨਾ ਕਿਹਾ ਸੀ? ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਆ ਗਈ ਜੀ ਆਪਣੀ।
ਉਸ ਤੋਂ ਬਾਅਦ ਆ ਜਾਓ ਜੀ ਕਰੇਟਾ,
ਹੂੰ ਪ੍ਰੋਜੈਕਟਰ ਹੈਡਲਾਈਟਾਂ ਵਾਲੀ।
ਪ੍ਰੋਜੈਕਟਰ ਹੈਡਲਾਈਟ, S X optional, push button start, Punjab number.
ਹੂੰ ਠੀਕ ਹੈ।
ਕਾਰ ਚੱਲੀ ਹੋਈ ਹੈ ਅੱਸੀ ਬਿਆਸੀ ਹਜ਼ਾਰ ਕਿਲੋਮੀਟਰ,
ਠੀਕ ਹੈ। ਇਹ ਦੋਸਤੋ, ਇੰਟੀਰੀਅਰ ਚੈੱਕ ਕਰੋ।
ਓਰੀਜਨਲ ਬਿਆਸੀ ਹਜ਼ਾਰ ਚੱਲੀ ਹੋਈ ਹੈ।
ਹੂੰ
ਐਂਡਰੋਇਡ ਸਿਸਟਮ ਐਕਸਟਰਾ ਲੱਗਿਆ ਹੋਇਆ ਹੈ ਇਸ ਦੇ ਵਿੱਚ, ਜਿਹੜਾ ਫਿਟਡ ਸਿਸਟਮ ਹੈ ਉਹ ਹੋਰ ਆਂਦਾ, ਐਕਸਟਰਾ ਲੱਗਿਆ ਹੋਇਆ।
ਹੂੰ ਹੂੰ ਠੀਕ ਹੈ। ਹੂੰ
H D back camera plus Android system, projector light.
ਠੀਕ ਹੈ। ਹੂੰ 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 ਹੂੰ
ਮਤਲਬ ਇਹ ਹੈ ਕਿ ਕਾਰ ਦੇ ਵਿੱਚ ਕੁਆਲਿਟੀ ਤੇ ਗਾਰੰਟੀ ਭਾਵੇਂ ਪੰਜ ਸਾਲ ਦੀ ਲੈ ਜਾਓ, ਇਸ ਚੀਜ਼ ਦੀ ਸ਼ੋਰਟੀ ਹੈ।
ਹੂੰ ਹੂੰ ਠੀਕ ਹੈ।
ਦੋ ਹਜ਼ਾਰ ਪੰਦਰਾਂ ਐਸ ਐਕਸ ਆਪਸ਼ਨਲ, ਸੱਤ ਲੱਖ ਪੰਜਾਹ ਹਜ਼ਾਰ ਰੁਪਏ ਦੀ ਕਾਰ, ਨਾਲ ਦੋ ਸਾਲ ਦੀ ਗਾਰੰਟੀ, ਨੰਬਰ ਪੰਜਾਬ।
ਹੂੰ ਹੂੰ ਠੀਕ ਹੈ ਜੀ। ਓਕੇ।